ਉੱਪਰ ਗੱਡੇ ਹੋਣ ਤੇ ਗੁਜਰਾਤ ਸ਼ਹਿਰ ਦਾ ਰਹਿਣ ਵਾਲਾ ਵਪਾਰੀ ਹੈ। ਗੁਜਰਾਤ ਇਹ ਨਹੀਂ ਜਿਹੜਾ ਜੰਮੂ ਦੇ ਸਾਹਮਣੇ ਪਾਕਿਸਤਾਨ ਵਿੱਚ ਗੁਜਰਾਤ ਸ਼ਹਿਰ ਹੈ, ਜਿੱਥੋਂ ਦਾ ਭਾਈ ਭਿਖਾਰੀ ਹੋਇਆ, ਉਸ ਸ਼ਹਿਰ ਦੇ ਰਹਿਣ ਵਾਲੇ ਨੇ। ਉਹ ਧੜ ਲੈ ਗਏ। ਅਚਰਜ ਦੁਨੀਆ ਤੋਂ ਵੱਖਰੀ ਖੇਡ ਸਤਿਗੁਰ ਦੀ ਕੀ ਹੈ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਵੀ ਸ਼ਹੀਦ ਹੋਣ ਆਪ ਚੱਲ ਕੇ ਲਾਹੌਰ ਨੂੰ ਗਏ ਨੇ ਤੇ ਧੰਨ ਗੁਰੂ ਤੇਗ ਬਹਾਦਰ ਜੀ ਵੀ ਸ਼ਹੀਦ ਹੋਣ ਲਈ ਆਪ ਚੱਲ ਕੇ ਅੰਮ੍ਰਿਤਸਰ ਤੋਂ ਗਏ। ਪਰ ਦੁਨੀਆ 'ਚ ਅਚਰਜ ਖੇਡ ਪਾਤਸ਼ਾਹ ਦੀ ਵੱਖਰੀ ਹੈ। ਸ਼ਹੀਦ ਚਾਂਦਨੀ ਚੌਂਕ ਹੈ, ਧੜ ਦਾ ਸੰਸਕਾਰ ਰਕਾਬਗੰਜ ਪਿੰਡ ਵਿਖੇ ਲੱਖੀ ਸ਼ਾਹ ਵਣਜਾਰੇ ਦੇ ਘਰ ਹੈ। ਸੀਸ ਦਾ ਸੰਸਕਾਰ ਭਾਈ ਜੈਤਾ ਜੀ ਲੈ ਗਏ ਨੇ ਤੇ ਅਨੰਦਪੁਰ ਸਾਹਿਬ ਹੈ। ਤਿੰਨ ਹਿੱਸਿਆਂ ਵਿੱਚ ਗੁਰੂ ਦੀ ਨਿਸ਼ਾਨੀ ਅੱਜ ਹੈ ਤੇ ਤਿੰਨ ਹਿੱਸਿਆਂ ਵਿੱਚ ਸਰੀਰ ਗਿਆ। ਉਦੋਂ ਤੇ ਜਬਰੀ ਧਰਮ ਜਿਹੜੀ ਤਬਦੀਲੀ ਹੁੰਦੀ ਸੀ, ਅੱਜ ਤੇ ਕੋਈ ਏਦਾਂ ਦੀ ਖੇਡ ਨਹੀਂ ਹੈ। ਫਿਰ ਵੀ ਗੁਰੂ ਨੂੰ ਵਿਸਾਰੀ ਬੈਠੇ ਹਾਂ। ਏਡੇ ਵੱਡੇ ਗੁਰੂ ਨੂੰ ਨਾ ਵਿਸਾਰੀਏ ਤੇ ਕਹਿ ਦਈਏ, ਪਾਤਸ਼ਾਹ ਸਾਡੇ ਤੇ ਕਿਰਪਾ ਕਰ, ਮਿਹਰ ਕਰ, ਸਾਨੂੰ ਸੁਮੱਤ ਬਖਸ਼, ਸਾਨੂੰ ਚਰਨਾਂ ਨਾਲ ਜੋੜ ਤੇ ਅਸੀਂ ਰਾਤ ਦਿਨ ਤੇਰੇ ਗੁਣ ਗਾਉਂਦੇ ਰਹੀਏ। ਪਾਤਸ਼ਾਹ ਬੇਨਤੀਆਂ ਕਰੀਏ, ਪਾਤਸ਼ਾਹ ਸਾਨੂੰ ਸਿੱਖ ਬਣਾ ਲਾ, ਆਪਣੇ ਚਰਨਾਂ ਦੀ ਧੂੜੀ ਦੇ ਦੇ, ਸਾਡੇ ਤੇ ਮਿਹਰ ਕਰ, ਸਾਨੂੰ ਮਹਾਰਾਜ ਜੀ ਚਰਨਾਂ ਤੋਂ ਵੀ ਦੂਰ ਨਾ ਕਰ ਤੇ ਨਜ਼ਰਾਂ ਤੋਂ ਵੀ ਦੂਰ ਨਾ ਕਰ। ਇਹ ਤਰਲੇ ਲੈਣੇ ਕਰੀਏ ਤੇ ਨਾਲ ਹੀ ਆਓ ਪੰਕਤੀਆਂ ਗਾਈਏ। ਗੁਣ ਨਿਧਾਨ ਗੋਬਿੰਦ ਗੁਰ ਕੀਆ ਜਾ ਕਾ ਹੋਏ। ਗੁਣ ਨਿਧਾਨ ਗੋਬਿੰਦ ਗੁਰ ਕੀਆ ਜਾ ਕਾ ਹੋਏ। ਅੰਤਰ ਜਾਮੀ ਪ੍ਰਭ ਸੁਜਾਨ। ਅੰਤਰ ਜਾਮੀ ਪ੍ਰਭ ਸੁਜਾਨ, ਅਲਖ ਨਿਰੰਜਨ ਸੋਏ, ਅਲਖ ਨਿਰੰਜਨ ਸੋਏ ਗੁਣ ਨਿਧਾਨ ਗੋਬਿੰਦ ਗੁਰ ਕੀਆ ਕੀਆ ਜਾਂ ਕਾ ਹੋਏ। ਵਾਹਿਗੁਰੂ। ਗੁਰੂ ਦੀਆਂ ਵਡਿਆਈਆਂ ਜੇ ਕੋਈ ਗੀਤ ਗਾ ਕੇ ਕਰ ਸਕਦਾ ਹੈ ਤਾਂ ਕਰੇ, ਜੇ ਕੋਈ ਏਦਾਂ ਨਹੀਂ ਕਰ ਸਕਦਾ ਤੇ ਇੰਨਾ ਹੀ ਕਹਿ ਦਿਆ ਕਰੇ, ਪਾਤਸ਼ਾਹ ਚੰਗੇ ਹਾਂ ਮੰਦੇ ਹਾਂ ਤੇਰੇ ਹਾਂ, ਇੰਨਾ ਹੀ ਕਹਿ ਦਿਆ ਕਰੇ। ਕੋਈ ਕਵੇ ਨਾ ਮੈਂ ਅਰਦਾਸ ਕਰਨੀ, ਕਿਸੇ ਨਗਰ ਵਿੱਚ ਨਾ ਭਾਈ ਸਾਹਿਬ ਬਹੁਤ ਲੰਮੀ ਅਰਦਾਸ ਕਰਦੇ ਸੀ, ਅਸੀਂ ਵੀ ਬੜੀ ਵਾਰ ਉਹਨਾਂ ਨੂੰ ਬੇਨਤੀ ਕੀਤੀ ਸੀ ਜਦੋਂ ਕੀਰਤਨ ਤੇ ਜਾਂਦੇ। ਇਸ ਵਾਰ ਉਹਨਾਂ ਨੂੰ ਬਿਠਾ ਕੇ ਸਮਝਾਇਆ, ਅਰਦਾਸ ਲੰਮੀ ਨਾਲ ਨਹੀਂ ਖੇਡ, ਅਰਦਾਸ ਵਿੱਚ ਅਸੀਂ ਕਿਹਾ ਕੀ ਤੇ ਕਿੰਨਾ ਕੁ ਕਿਹਾ, ਗੱਲ ਉਹ ਨਹੀਂ ਕਿ ਖੇਡ। ਜਿਹਨੂੰ ਓਨੀ ਵੀ ਨਹੀਂ ਨਾ ਆਉਂਦੀ, ਉਹ ਪ੍ਰਸ਼ਾਦਾ ਛਕਣ ਲੱਗਿਆ ਕਹਿ ਦਵੇ, ਪਾਤਸ਼ਾਹ ਗੁਣ ਕੋਈ ਨਹੀਂ ਪਰ ਤੁਸੀਂ ਬੜੀ ਕਿਰਪਾ ਕਰਦੇ ਹੋ, ਇਹ ਵੀ ਅਰਦਾਸ ਹੈ। ਤੇ ਸਾਹਿਬ ਪਿਆਰਾ ਕਦੀ ਕਿਸੇ ਇੱਕ ਦਾ ਨਹੀਂ ਹੋਇਆ। ਤੇ ਜੇ ਸੱਚੀ ਮੁੱਚੀ ਸਾਹਿਬ ਪਿਆਰਾ ਇੱਕ ਧਰਮ ਦਾ ਹੁੰਦਾ ਤੇ ਕਿਸੇ ਨੇ ਕੈਦ ਕਰ ਲੈਣਾ ਸੀ। ਨਹੀਂ, ਉਹ ਤੇ ਪਿਆਰ ਦਾ ਭੁੱਖਾ ਤੇ ਪਿਆਰ ਵਾਲਿਆਂ ਦੀ ਕੋਈ ਕੀਮਤ ਨਹੀਂ ਹੈ। ਸਤਿਗੁਰ ਪ੍ਰੇਮ ਹੀ ਵੇਖਦੇ ਨੇ ਤੇ ਪ੍ਰੇਮ ਵੇਖ ਕੇ ਪਿਆਰੇ ਦਾ ਉਹਨੂੰ ਭਾਗ ਲਾ ਜਾਂਦੇ। ਸਮਾਂ ਪਤਾ ਨਹੀਂ ਹੋ ਗਿਆ ਕਿ ਪੰਜ ਦਸ ਮਿੰਟ ਰਹਿ ਗਏ ਆ, ਪਰ ਸਮਾਂ ਪਤਾ ਨਹੀਂ ਲੱਗਾ। ਇੱਕ ਨਰੋਲ ਸ਼ਬਦ ਦੀ ਹਾਜ਼ਰੀ ਪਾ ਦੇ। ਕਈ ਵਾਰ ਤੇ ਸ਼ਬਦ ਨੂੰ ਅਭਿਆਸ ਦਾ ਬਚਨ ਕਰੀਦਾ, ਪਰ ਉਹ ਸਮਾਂ ਲੰਮਾ ਚਾਹੀਦਾ ਹੈ, ਨਹੀਂ ਉਹ ਕਦੀ ਫਿਰ ਉਹ ਅਸੀਂ ਕਹਿੰਦੇ ਨੇ ਇਕੱਲਾ ਅਭਿਆਸ ਦਾ ਸਮਾਂ ਰੱਖੋ, ਵਾਹਿਗੁਰੂ ਅਭਿਆਸ। ਇੱਕ ਸ਼ਬਦ ਦੀ ਹਾਜ਼ਰੀ ਸਾਹਿਬ ਦੀਆਂ ਵਡਿਆਈਆਂ, ਪਾਤਸ਼ਾਹ ਤੇਰੇ ਵਰਗਾ ਕੌਣ? ਗੀਤਾ ਤੇ ਅਸੀਂ ਬਚਨ ਕਿਹਾ ਸੀ, ਪਾਤਸ਼ਾਹ ਪਤਾ ਨਹੀਂ ਬਲ ਰਾਜੇ ਵੀ ਤੁਸੀਂ ਹੋ, ਰਾਮ ਵੀ ਤੁਸੀਂ ਹੋ, ਕ੍ਰਿਸ਼ਨ ਵੀ ਤੁਸੀਂ ਹੋ, ਨਾਨਕ ਵੀ ਤੁਸੀਂ ਹੋ, ਦਸ ਗੁਰੂ ਨਾਨਕ ਤੁਸੀਂ ਹੋ, ਗੁਰੂ ਗ੍ਰੰਥ ਸਾਹਿਬ ਤੁਸੀਂ ਹੋ। ਜੇ ਏਦਾਂ ਦੀ ਖੇਡ ਨਾ ਨਾ ਹੁੰਦੀ ਤੇ ਗੋਬਿੰਦ ਰਾਏ ਪੰਜ ਕੁ ਸਾਲ ਦੇ ਗੰਗਾ ਦੇ ਕੰਢੇ ਖੇਡਦੇ ਹੁੰਦੇ, ਤੇ ਅੱਜ ਉਸ ਕਿਰਪਾ ਰਾਮ ਪਿਆਰੇ ਨੂੰ ਇੰਨੀ ਮਾਨੀ ਮਨ ਵਿੱਚ ਵਿਚਾਰ ਹੀ ਆ ਗਈ ਸੀ, ਜੇ ਲੋਕ ਸਾਰੇ ਕਹਿੰਦੇ ਆ ਤੂੰ ਭਗਵਾਨ ਹੈ, ਪਰ ਮੇਰਾ ਤੇ ਹਿੰਦੂ ਧਰਮ ਹੈ, ਮੈਂ ਤੇ ਕ੍ਰਿਸ਼ਨ ਜੀ ਨੂੰ ਮੰਨਦਾ, ਕੋਈ ਕ੍ਰਿਸ਼ਨ ਜੀ ਨੂੰ ਲਿਖਦਾ, ਕੋਈ ਰਾਮ ਜੀ ਨੂੰ ਲਿਖਦਾ। ਆਪਾਂ ਉਸ ਬਚਨ ਤੇ ਨਹੀਂ ਜਾਣਾ, ਆਪਾਂ ਉਸ ਬਚਨ ਤੇ ਜਾਈਏ ਕਿ ਕਿਤੇ ਨਾ ਕਿਤੇ ਉਹਦੀ ਟੇਕ ਤੇ ਸੀ ਨਾ।
ਭਾਵੇਂ ਕ੍ਰਿਸ਼ਨ ਜੀ ਤੇ ਭਾਵੇਂ ਰਾਮ ਤੇ ਟੇਕ ਤੇ ਸੀ ਨਾ। ਤੇ ਬਚਨ ਕੀ ਸੀ? ਹਾਂ ਗੋਬਿੰਦ ਰਾਏ, ਤੂੰ ਪੰਜ ਸਾਲ ਦਾ ਗੁਰੂ ਤੇਗ ਬਹਾਦਰ ਜੀ ਦੇ ਸੁਪੁੱਤਰ ਜੀ, ਜੇ ਤੂੰ ਸੱਚਮੁੱਚ ਭਗਵਾਨ ਹੈ ਤੇ ਮੇਰੇ ਭਗਵਾਨ ਦੇ ਰੂਪ 'ਚ ਦਰਸ਼ਨ ਦੇ। ਉਸੇ ਰੂਪ 'ਚ ਦਰਸ਼ਨ ਦਿੱਤੇ ਤੇ ਦਰਸ਼ਨ ਦੇ ਕੇ ਨਾਲ ਦੱਸ ਦਿੱਤਾ, ਮੈਂ ਭਾਈ ਸਾਂਝਾ ਜੇ ਸਾਰਿਆਂ ਦਾ। ਕਹੋ ਸਤਨਾਮ ਸ਼੍ਰੀ ਵਾਹਿਗੁਰੂ। ਕੱਪੜਿਆਂ ਦਾ ਪਹਿਰਾਵਾ ਕਿਸੇ ਨੂੰ ਪਤਾ ਲੱਗ ਜਾਂਦਾ ਤੇ ਲੋਕਾਂ ਉਦਾਂ ਦੇ ਕੱਪੜੇ ਪਾ ਲੈਣੇ ਸੀ। ਉਹ ਜਿੱਦਾਂ ਦੇ ਰੂਪ 'ਚ ਦਰਸ਼ਨ ਦਿੰਦੀ ਉਦਾਂ ਦੇ ਪਾ ਲੈਂਦੇ। ਹਾਂ, ਤਨ ਢੱਕਣਾ ਹੈ, ਕੋਈ ਚਿੱਟਾ ਪਾ ਲੇ, ਨੀਲਾ ਪਾ ਲੇ, ਕਾਲਾ ਪਾ ਲੇ, ਕੀ ਫਰਕ ਪੈਂਦਾ? ਹਾਂ, ਜੇ ਕੱਪੜੇ ਦਾ ਫਰਕ ਪਾਉਣਾ ਹੈ ਤੇ ਫਿਰ ਕਿਹੜੇ ਦਾ ਪਾਉਣਾ ਹੈ? ਉਹ ਮਨ ਰੂਪੀ ਕੱਪੜੇ ਦਾ ਫਰਕ ਪਾਉਣਾ। ਪੰਜ ਦਸ ਮਿੰਟ ਸਿਮਰਨ ਲਈ ਬੈਠੋਗੇ, ਆਪ ਜੀ ਨੇ ਕਿਤੇ ਧਿਆਨ ਨਹੀਂ ਕਰਨਾ, ਆਪ ਜੀ ਬਚਨਾਂ ਤੇ ਧਿਆਨ ਕਰੋ, ਕਿਉਂਕਿ ਇਹ ਮਨ ਜਿਹੜਾ ਨਾ, ਇਹਦਾ ਤੇ ਸੁਭਾਅ ਹੈ, ਇਹ ਤੇ ਸਾਰਾ ਦਿਨ ਬਾਹਰ ਦਾ ਰੌਲਾ ਲੱਭਦਾ ਹੈ, ਆਪਾਂ ਨਹੀਂ ਧਿਆਨ ਲੈ ਕੇ ਆਏ। ਜਪਣ ਤੋਂ ਪਹਿਲਾਂ ਇੱਕ ਵਾਰ ਥੋੜੇ ਆਰਾਮ ਨਾਲ ਬਹਿ ਜਾਓ, ਦਿਮਾਗ ਸਿਰ ਨੂੰ ਢਿੱਲਾ ਛੱਡ ਕੇ ਸਹਿਜ ਵਿੱਚ ਬਹਿ ਜਾਓ, ਉਹਦੇ ਆਨੰਦ 'ਚ ਬਹਿ ਜਾਓ। ਨਾ ਸਾਈਆਂ ਮਚਾਰੇ ਕੁੰਡਾ ਪਾਲੀਆਂ, ਤੁਧ ਜੇ ਵਡ ਨਾ ਸਾਈਆਂ। ਇਹ ਸ਼ਬਦ ਤੋਂ ਬਾਅਦ ਆਪਾਂ ਸਮਾਪਤੀ ਵੱਲ ਹਾਂ। ਦਾਸ ਪਹਿਲੀ ਵਾਰ ਆਪ ਜੀ ਦੀ ਕਲੋਨੀ ਚ ਹਾਜ਼ਰੀ ਭਰਨਾ ਹੈ। ਭਾਈ ਬਲਬੀਰ ਸਿੰਘ ਜੀ ਨੂੰ ਪਤਾ ਹੈ। ਪਰਿਵਾਰ ਨੂੰ ਬੇਨਤੀ ਹੈ, ਜਦੋਂ ਆਨੰਦ ਸਾਹਿਬ ਸ਼ੁਰੂ ਕਰੋਗੇ ਉਦੋਂ ਪਹਿਲਾਂ ਸਾਨੂੰ ਸਰੋਪੇ ਨਾ ਪਾਇਓ। ਨਾ ਪਾਲੀਆਂ ਤੁਧ ਜੇ ਵਡ ਨਾ ਸਾਈਆਂ, ਮਚਾਰੇ ਕੁੰਡਾ ਪਾਲੀਆਂ, ਤੁਧ ਜੇ ਵਡ ਨਾ ਸਾਈਆਂ। ਮੈਂ ਦੱਸਿਓ ਮਾਰਗ ਸੰਤੋ, ਮੈਂ ਦੱਸਿਓ ਮਾਰਗ ਸੰਤੋ, ਕਿਉ ਪ੍ਰਭੂ ਮਿਲਾਇਆ, ਕਿਉ ਪ੍ਰਭੂ ਮਿਲਾਇਆ। ਮਚਾਰੇ ਕੁੰਡਾ ਪਾਲੀਆਂ, ਤੁਧ ਜੇ ਵਡ ਨਾ ਸਾਈਆਂ, ਮਚਾਰੇ ਕੁੰਡਾਂ ਵਾਲਿਆਂ, ਤੁਧ ਜੇਵਡ ਨਾ ਸਾਈਆਂ। ਹਰ ਮਿਲਣ ਕੋ ਮਨ ਲੋਚੈ, ਹਰ ਮਿਲਣ ਕੋ ਕਿਉ ਦਰਸ਼ਨ ਪਾਈਆ। ਮੈਂ ਲਖ ਵਿੜਤੇ ਸਾਹਿਬਾ, ਜੇ ਬਿੰਦ ਬੁਲਾਇਆ। ਜੇ ਬਿੰਦ ਬੁਲਾਇਆ, ਤੁਧ ਜੇਵਡ ਨਾ ਸਾਈਆਂ, ਤੁਧ ਜੇਵਡ ਨਾ ਸਾਈਆਂ। ਮਚਾਰੇ ਕੁੰਡਾਂ ਵਾਲਿਆਂ, ਤੁਧ ਜੇਵਡ ਨਾ ਵਸਾਇਆ। ਕਹੇ ਨਾਨਕ ਆਨੰਦ ਹੋ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ, ਤੂੰ ਸਦਾ ਰਹੋ ਹਰ ਨਾਲ, ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ। ਦੁੱਖ ਤੁਧ ਵਸ ਕੀਜੈ, ਕਾਲ ਕੰਟਕ ਮਾਰਿਆ।
ਪਿਆਰਿਆਂ ਦੀ ਪਵਿੱਤਰ ਕਮਾਈ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮੀ ਸੀਸ ਦਿੱਤੇ, ਬੰਦ ਬੰਦ ਕਟਵਾਏ, ਚਰਖੜੀਆਂ ਤੇ ਚੜ੍ਹੇ, ਖੋਪਰੀਆਂ ਲੁਹਾਈਆਂ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰੇ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ। ਇਹਨਾਂ ਦੀ ਕਮਾਈ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰਕੇ ਬੋਲੋ।
ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਮੈਂ ਬਲਵਿੰਦਰ ਸਿੰਘ ਸੇਖੋਂ। ਅਸੀਂ ਹਰ ਸਾਲ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਮਨਾਉਂਦੇ ਹਾਂ। ਬਾਈ ਸਾਲ ਹੋ ਗਏ ਸਾਨੂੰ ਮਨਾਉਂਦਿਆਂ ਨੂੰ। ਐਤਕਾਂ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਸਾਢੇ ਤਿੰਨ ਸੌ ਸਾਲ ਮਨਾ ਰਹੇ ਹਾਂ ਅਤੇ ਸਾਰੀ ਸੰਗਤ ਵੀ ਸਾਡੇ ਨਾਲ ਹੁੰਦੀ ਆ, ਵੱਧ ਚੜ੍ਹ ਕੇ ਹਿੱਸਾ ਪਾਉਂਦੀ ਆ। ਔਰ ਆਪ ਵਾਲੇ ਕੇ ਸਾਰੇ ਸੱਜਣਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਅਸੀਂ, ਜਿਹੜੇ ਇਸ ਸਾਡੇ ਪ੍ਰੋਗਰਾਮ ਦੇ ਵਿੱਚ ਸਹਿਯੋਗ ਦਿੰਦੇ ਨੇ। ਅਤੇ ਅਸੀਂ ਇਸੇ ਤਰ੍ਹਾਂ ਹੀ ਜਿੰਨੀ ਦੇਰ ਤੱਕ ਸਾਡੇ ਕੋਲੋਂ ਹੋਏਗਾ, ਅਸੀਂ ਕਰਾਉਂਦੇ ਰਵਾਂਗੇ। ਮਹਾਰਾਜ ਸਾਨੂੰ ਬਲ ਬਖਸ਼ੇ। ਇਹਦੇ ਨਾਲ ਹੀ ਅਸੀਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਨਾਂ ਨੂੰ ਨਾ ਖਾਣਾ ਪਾ।
ਸਤਿਨਾਮ ਵਾਹਿਗੁਰੂ, ਸਤਿ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਨੂੰ ਸਮਰਪਿਤ ਰਿਸ਼ੀ ਵਿਹਾਰ ਦੇ ਵਿੱਚ ਸੇਖੋਂ ਪਰਿਵਾਰ ਵੱਲੋਂ ਔਰ ਰਿਸ਼ੀ ਵਿਹਾਰ ਦੀ ਸਾਰੀ ਕਲੋਨੀ ਵੱਲੋਂ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਸਮਰਪਿਤ ਜਿਹੜਾ ਪ੍ਰੋਗਰਾਮ ਰੱਖਿਆ ਗਿਆ ਸੀ, ਬਹੁਤ ਹੀ ਸਾਰੀਆਂ ਸੰਗਤਾਂ ਨੇ ਉਹਦੇ ਵਿੱਚ ਗੁਰੂ ਸਾਹਿਬ ਦੇ ਪ੍ਰੋਗਰਾਮ ਦੇ ਵਿੱਚ ਹਾਜ਼ਰੀ ਲਵਾਈ। ਗੁਰੂ ਦਾ ਕੀਰਤਨ ਹੋਇਆ, ਰਹਿਰਾਸ ਦੀ ਬਾਣੀ ਪੜ੍ਹੀ ਗਈ, ਕਥਾ ਵਿਚਾਰਾਂ ਹੋਈਆਂ। ਔਰ ਇਹ ਸ਼ਤਾਬਦੀ ਸਾਨੂੰ ਸਮਰਪਿਤ ਤਾਂ ਆ ਕਿ ਜੇ ਅਸੀਂ ਉਹਨਾਂ ਦੇ ਪਾਏ ਪੂਰਨਿਆਂ 'ਤੇ ਚੱਲਦੇ ਹਾਂ, ਏਕਤਾ ਭਾਈਚਾਰੇ ਨੂੰ ਬਰਕਰਾਰ ਰੱਖਦੇ ਹਾਂ। ਉਹ ਕਿਉਂਕਿ ਕੌਮ ਦੀ ਗੱਲ ਕਰਨ ਵਾਲਾ ਸਾਂਝੇ ਰਹਿਬਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਹੋਏ ਆ, ਜਿਨ੍ਹਾਂ ਨੇ ਜਾਤ ਪਾਤ ਤੋਂ ਉੱਪਰ ਉੱਠ ਕੇ ਇਹ ਲੜਾਈ ਲੜੀ। ਔਰ ਮੈਂ ਕਹੂੰਗਾ ਇਹ ਪਹਿਲੀ ਮਨੁੱਖੀ ਅਧਿਕਾਰਾਂ ਦੀ ਲੜਾਈ ਸੀ।
ਸਤਿ ਸ਼੍ਰੀ ਅਕਾਲ ਜੀ, ਮੈਂ ਵਾਰਡ ਨੰਬਰ ਦਸ ਤੋਂ ਕੌਂਸਲਰ ਸ਼ਰੂਤੀ ਵੇਦ। ਅੱਜ ਸਾਡੇ ਰਿਸ਼ੀ ਵਿਹਾਰ 'ਚ ਸੇਖੋਂ ਪਰਿਵਾਰ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਸਮਰਪਿਤ ਸਾਢੇ ਤਿੰਨ ਸੌ ਗਿਆ।
ਔਰ ਕਿਉਂਕਿ ਉਹ ਹਿੰਦ ਦੀ ਚਾਦਰ ਸੀਗੇ, ਉਹਨਾਂ ਨੇ ਆਪਣਾ ਸਭ ਕੁਝ ਕੁਰਬਾਨ ਕੀਤਾ ਸੀਗਾ। ਉਹਨਾਂ ਦੀ ਕੁਰਬਾਨੀ ਦੇ ਕਰਕੇ ਹੀ ਅੱਜ ਅਸੀਂ ਸਾਰੇ ਮਨੁੱਖ ਇਸ ਧਰਤੀ 'ਤੇ ਜੀ ਰਹੇ ਹਾਂ। ਅਗਰ ਉਹ ਕੁਰਬਾਨੀ ਨਾ ਦਿੰਦੇ ਤੇ ਅੱਜ ਅਸੀਂ ਹਿੰਦੂ, ਅਸੀਂ ਸਨਾਤਨੀ ਜਾਂ ਸਾਡਾ ਜਿਹੜਾ ਵੀ ਪਰਿਵਾਰ ਹੈ, ਉਹ ਅੱਜ ਜਿੰਦਾ ਨਾ ਹੁੰਦਾ। ਇਹ ਉਹਨਾਂ ਦੀ ਸ਼ਹਾਦਤ ਦੇ ਬਦੌਲਤ ਹੀ ਹੈ ਕਿ ਅਸੀਂ ਸਾਰੇ ਅੱਜ ਮਨੁੱਖ ਵਧੀਆ ਤਰ੍ਹਾਂ ਜੀ ਰਹੇ ਹਾਂ। ਅਤੇ ਮੈਂ ਸਭ ਨੂੰ ਕਹਿਣਾ ਚਾਹਾਂਗੀ ਕਿ ਸਾਨੂੰ ਉਹਨਾਂ ਦੇ ਦਿਖਾਏ ਹੋਏ ਰਸਤੇ ਉੱਤੇ, ਏਕਤਾ ਦੇ ਉੱਤੇ, ਹਿੰਦ ਸਿੱਖ ਏਕਤਾ ਦੇ ਉੱਤੇ ਹੀ ਚੱਲਣਾ ਚਾਹੀਦਾ। ਔਰ ਗੁਰੂ ਜੀ ਦੇ ਜਿਹੜਾ ਮਾਰਗ ਦੱਸਿਆ ਸਾਨੂੰ, ਉਹਨਾਂ ਨੇ ਜਿਹੜੀ ਗੁਰਬਾਣੀ 'ਚ ਸਾਨੂੰ ਉਹਨਾਂ ਦੇ ਰਸਤੇ ਉੱਤੇ ਚੱਲਣ ਲਈ ਦੱਸਿਆ, ਅਸੀਂ ਉਹਨਾਂ ਦੇ ਦਿਖਾਏ ਹੋਏ ਮਾਰਗ ਉੱਤੇ ਚੱਲੀਏ, ਉਹਨਾਂ ਦੇ ਸਿਖਾਏ ਹੋਏ ਰਸਤੇ ਉੱਤੇ ਚੱਲੀਏ ਅਤੇ ਆਪਣੀ ਜ਼ਿੰਦਗੀ ਨੂੰ ਸਵਰਗ ਬਣਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।